ਦੀ ਪੁਲਿਸ ਨੇ ਰੋਕਿਆ, ਉਹਨਾਂ ਨੂੰ ਸਵਾਲ ਕਰੋ ਜਾ ਕੇ। ਦੇਖੋ ਕੀ ਕੀ ਕੀਤਾ, ਕਿਸਾਨਾਂ ਦੇ ਆਵਾਜਾਈ ਚਾਲੂ ਕੀਤੀ ਹੈ।
ਕਿੱਡੇ ਕਿੱਡੇ ਬੈਰੀਕੇਡ ਖੜੇ ਕਰਤੇ ਉਹਨਾਂ ਨੇ।
ਇਹ ਤਾਂ ਇਹਨਾਂ ਦਾ ਤਾਂ ਇਹਨਾਂ ਨੂੰ ਰਸਤਾ, ਇਹ ਆਪਣਾ ਰਸਤੇ ਜਾ ਰਹੇ ਨੇ, ਰਸਤਾ ਉਹਨਾਂ ਬੰਦ ਕੀਤਾ, ਇਹਨਾਂ ਨੇ।
ਅਸੀਂ ਕਿਸਾਨ ਮਰ ਰਹੇ ਹਾਂ, ਟੱਪ ਨਹੀਂ ਸਕਦੇ ਅਸੀਂ।
ਡੇ ਟਰੈਕਟਰ ਟਰਾਲੀਆਂ ਲਿਆਏ ਜਾ ਰਹੀਆਂ ਨੇ, ਉਹਦੇ ਕਰਕੇ ਪੁਲ ਬੰਦ ਹੋ ਰਿਹਾ ਤੇ ਆਉਣ ਜਾਣ ਵਾਲੀ ਆਵਾਜਾਈ ਨੂੰ ਪ੍ਰੋਬਲਮਸ ਆ ਰਹੀਆਂ ਨੇ।
ਉਹ ਦੇਖੋ ਪੁਲ ਕਿੰਨੇ ਰੋਕਿਆ? ਕੀ ਇਹ ਦੁਸ਼ਮਣ ਦੇਸ਼ ਦੇ ਵਸਿੰਦੇ ਨੇ? ਉਹਨਾਂ ਨੇ ਇੰਨਾ ਕੁਝ ਕੀਤਾ ਉੱਥੇ।
ਨਹੀਂ ਨਹੀਂ ਸਰ।
ਅਸੀਂ ਭਾਰਤ ਦੇਸ਼ ਦੇ ਰਹਿਣ ਵਾਲੇ, ਭਾਰਤ ਦੇਸ਼ ਦੇ ਰਹਿਣ ਵਾਲੇ, ਅਸੀਂ ਰਹਿਣ ਵਾਲੇ ਹਾਂ।
ਇਹ ਉਹੀ ਟਰੈਕਟਰ ਹੈ ਜੀ ਜਿਹੜਾ ਖੇਤਾਂ ਵਿੱਚ ਚੱਲਦਾ ਹੈ।
ਹਾਂਜੀ ਹਾਂਜੀ।
ਉਹੀ ਨੇ ਜਿਹੜੇ ਉਹਨਾਂ ਦੇ ਢਿੱਡ ਭਰਦੇ ਆ।
ਉਹੀ ਟਰੈਕਟਰ ਹੈ ਜਿਹੜਾ ਖੇਤਾਂ 'ਚ ਚੱਲਦਾ ਹੈ। ਪੂਰੇ ਦੇਸ਼ 'ਚ ਉਹੀ ਟਰੈਕਟਰ ਜਿਹੜਾ ਖੇਤਾਂ 'ਚ ਚੱਲਦਾ ਹੈ, ਤਾਂ ਉਹ ਦੇਸ਼ ਦੀ ਰਾਜਧਾਨੀ 'ਚ ਕਿਉਂ ਨਹੀਂ ਜਾ ਸਕਦਾ? ਇਹ ਅੰਨ ਪੈਦਾ ਕਰਦਾ ਟਰੈਕਟਰ, ਦੇਸ਼ ਦਾ ਕਿਸਾਨ ਦਾ ਹਲ ਤੇ ਟਰੈਕਟਰ ਇਹ ਅੰਨ ਪੈਦਾ ਕਰਦਾ ਹੈ।
ਰਸਤਾ ਬੰਦ ਉਹਨਾਂ ਕੀਤਾ, ਇਹ ਸਵਾਲ ਉਹਨਾਂ ਤੇ ਕਰਨਾ ਬਣਦਾ।
ਇਹਦਾ ਮਤਲਬ ਸਿਰਫ ਸਾਨੂੰ ਵਾਹੁਣ ਲਈ, ਸਾਨੂੰ ਮਜ਼ਦੂਰੀ ਲਈ ਰੱਖਿਆ ਉਹਨਾਂ ਨੇ, ਬਾਕੀ ਸਾਡਾ ਕੋਈ ਦੇਸ਼ ਤੇ ਕੋਈ ਹੱਕ ਨਹੀਂ ਸਾਡਾ, ਅਸੀਂ ਕਿਤੇ ਨਹੀਂ ਜਾ ਸਕਦੇ।
ਠੀਕ ਹੈ ਸਰ। ਹੁਣ ਸਰ ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ ਵੀ ਤੁਸੀਂ ਕਿਸਾਨਾਂ ਦੇ ਹੱਕ ਵਿੱਚ ਕਿਸ ਤਰ੍ਹਾਂ ਬੋਲ ਰਹੇ ਹੋ, ਕੀ ਚਾਹ ਰਹੇ ਹੋ, ਕੀ ਤੁਸੀਂ ਕਿਸਾਨਾਂ ਦੇ ਹੱਕ ਵਿੱਚ ਹੈਗੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਦੇਖੋ, ਜੋ ਵੀਰ ਜੀ ਨੇ ਵੀ ਕਿਹਾ ਤੇ ਇੱਧਰ ਭਾਈ ਸਾਹਿਬ ਸੀਗੇ ਸਾਡੇ, ਜਿਹੜੀਆਂ ਗੱਲਾਂ ਆਪਣਾ ਹੋ ਰਹੀਆਂ ਨੇ, ਮੈਂ ਇੱਕੋ ਗੱਲ ਕਵਾਂਗਾ, ਖੱਟੜ ਸਰਕਾਰ ਐਡੀ ਬੇਸ਼ਰਮੀ ਦੇ ਉੱਪਰ ਉਤਰੀ ਹੋਈ ਹੈ ਜੋ ਇਹ ਨਿਹੱਥੇ ਕਿਸਾਨਾਂ, ਦੇਖੋ ਜਿੰਨੇ ਵੀ ਤੁਸੀਂ ਆਪਾਂ ਦੇਖਦੇ ਹਾਂ, ਹਰੇਕ ਦੇ ਕੋਲ ਸਿਰਫ ਤੇ ਸਿਰਫ ਆਪਣੇ ਖਾਲੀ ਹੱਥ ਜਾਂਦੇ ਜਾਂ ਫਿਰ ਛੋਟੀਆਂ ਛੋਟੀਆਂ ਝੰਡੀਆਂ ਨੇ, ਹੋਰ ਇਹਨਾਂ ਦੇ ਉੱਪਰ ਕੋਈ ਵੀ ਕੋਈ ਹਥਿਆਰ ਨਹੀਂ ਇਹਨਾਂ ਕੋਲ, ਨਾ ਹੀ ਕੋਈ ਇਹਨਾਂ ਕੋਲ ਕੋਈ ਤਿੱਖੀ ਕੋਈ ਚੀਜ਼ ਹੈਗੀ ਆ। ਪਰ ਇੱਕ ਗੱਲ ਨੋਟ ਕਰਨਾ, ਖੱਟੜ ਸਰਕਾਰ ਨੇ ਉਹਦੇ ਵਿੱਚ ਜਿਹੜੀ ਵਰਦੀਆਂ ਪਾ ਕੇ ਜਿਹੜੇ ਉੱਥੇ ਬੰਦੇ ਤੈਨਾਤ ਨੇ, ਮੈਂ ਕਹਿੰਦਾ ਉਹਦੀ ਪਹਿਲਾਂ ਵੈਰੀਫਿਕੇਸ਼ਨ ਕੀਤੀ ਜਾਵੇ। ਇੱਥੇ ਹਾਈ ਕੋਰਟ ਤੇ ਸੁਪਰੀਮ ਕੋਰਟ ਇਹ ਆਰਡਰ ਕਰੇ, ਕਿਉਂਕਿ ਉਹ ਵਰਦੀਆਂ ਦੇ ਵਿੱਚ ਖੱਟੜ ਦੇ ਪਾਲੇ ਹੋਏ ਗੈਂਗਸਟਰ, ਬਦਮਾਸ਼। ਦੇਖੋ, ਇੱਕ ਸੀਐਮ ਚਾਹੇ ਮੰਨ ਲਓ ਦੁਸ਼ਮਣੀ ਵਾਲੀ ਗੱਲ ਹੋ ਗਈ ਹੈ ਵੀ ਮੈਂ ਇਹਨਾਂ ਨੂੰ ਆਉਣ ਨਹੀਂ ਦੇਣਾ, ਤਾਂ ਵਿੱਚ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਉਹਨਾਂ ਦੇ ਆਪ ਦੇ ਪਾਲੇ ਹੋਏ ਗੁੰਡੇ ਵੀ ਵਿੱਚ ਰਲੇ ਹੋਏ ਨੇ। ਜਿਹੜਾ ਸ਼ੁਭਕਰਨ ਦੇ ਉੱਪਰ ਜਿਹੜਾ ਹਮਲਾ ਹੋਇਆ, ਉਹ ਉਹਨਾਂ ਨੇ ਜਵਾਨਾਂ ਨੇ ਨਹੀਂ ਕੀਤਾ, ਕਿਉਂਕਿ ਜਵਾਨ ਕਦੇ ਵੀ ਕਿਸਾਨਾਂ ਦੇ ਉੱਪਰ ਹਮਲਾ ਕਰ ਹੀ ਨਹੀਂ ਸਕਦਾ। ਮੈਂ ਖੁੱਲ੍ਹ ਕੇ ਕਹਿੰਦਾ, ਜਿਹੜਾ ਵੀ ਉਹ ਹਮਲਾ ਕੀਤਾ ਉਹ ਇਹਨਾਂ ਦੇ ਪਾਲੇ ਹੋਏ ਗੁੰਡੇ ਸੀਗੇ। ਆ ਹੁਣੇ ਵੀਰ ਨੇ ਕਿਹਾ ਕਿ ਉੱਥੇ ਜੈ ਸ਼੍ਰੀ ਰਾਮ ਦੇ ਨਾਅਰੇ ਵੀ ਲੱਗ ਰਹੇ ਸੀ, ਉੱਥੇ ਜੈ ਸ਼੍ਰੀ ਰਾਮ ਦੇ ਨਾਅਰੇ ਵੀ ਲੱਗ ਰਹੇ ਸੀ। ਈਵਨ ਕਿ ਤੁਸੀਂ ਦੇਖੋਗੇ 7 ਤੋਂ 8 ਕਿਸਾਨ ਭਾਈਚਾਰੇ ਦੇ ਬੰਦਿਆਂ ਨੂੰ, ਨੌਜਵਾਨਾਂ ਨੂੰ ਕੁੱਟ-ਕੁੱਟ ਕੇ ਬੋਰੀਆਂ ਦੇ ਵਿੱਚ ਪਾ ਕੇ ਉਹਨਾਂ ਦੀ ਲੱਤਾਂ ਬਾਹਾਂ ਤੋੜ ਕੇ ਲੈ ਕੇ ਗਏ ਨੇ। ਹਜੇ 4 ਤੋਂ 5 ਕਿਸਾਨ ਲਾਪਤਾ ਨੇ, ਜੋ ਕਿ ਪੰਜਾਬ ਸਰਕਾਰ ਹਜੇ ਜਵਾਬ ਨਹੀਂ ਦੇ ਰਹੀ ਹੈ। ਖੱਟਰ ਵੱਲੋਂ ਵੀ ਕੋਈ ਬਿਆਨ ਨਹੀਂ ਆਇਆ। ਜੇ ਕਿਸੇ ਵੀ ਚੈਨਲ ਤੇ ਕੋਈ ਮੀਡੀਆ ਦਿਖਾ ਰਿਹਾ ਤਾਂ ਕਹਿ ਦਿਓ ਕੋਈ ਨਹੀਂ ਦਿਖਾ ਰਿਹਾ। ਇੱਥੋਂ ਦੀ ਖਬਰ ਤੁਹਾਡੇ ਵਰਗੇ ਚੈਨਲ ਜਿਹੜੇ ਹੈਗੇ ਉਹ ਦਿਖਾ ਰਹੇ ਨੇ। ਦੇਖੋ, ਆਪਾਂ ਇੱਕੋ ਗੱਲ ਕਰਦੇ ਆ, ਕਿਸਾਨ ਜੇ ਇੰਨੇ ਟਾਈਮ ਤੋਂ ਉੱਥੇ ਡਟਿਆ ਹੋਇਆ, ਆਪਣੀ ਮੰਗਾਂ ਨੂੰ ਲੈ ਕੇ ਡਟਿਆ। ਜਿਸ ਤਰ੍ਹਾਂ ਵੀਰ ਨੇ ਕਿਹਾ ਕਿ ਮਾਚਿਸ ਦੀ ਤੀਲੀ ਵਾਲਾ ਬੰਦਾ, ਇੰਨੀ ਕੁ ਤੀਲੀ ਵਾਲਾ ਬੰਦਾ ਆਪਦਾ ਰੇਟ ਰੱਖ ਸਕਦਾ, ਤਾਂ ਕਿਸਾਨ ਭਾਈਚਾਰੇ ਆਪਣੀ ਜ਼ਮੀਨ ਦੀ ਜਿਹੜੀ ਵੀ ਚੀਜ਼ ਉਗਾਉਂਦੇ ਨੇ, ਕਿਉਂਕਿ ਇਹ ਮਾੜੀ ਮੋਟੀ ਗੱਲ ਨਹੀਂ ਹੈਗੀ। ਕੋਈ ਫਸਲ ਤਿਆਰ ਕਰਨ ਵਾਸਤੇ ਪਹਿਲਾਂ ਟਰੈਕਟਰ ਚਾਹੀਦਾ ਜੀ, ਟਰੈਕਟਰ 4-5 ਲੱਖ ਤੋਂ ਥੱਲੇ ਟਰੈਕਟਰ ਨਹੀਂ ਆਉਂਦਾ, ਫਿਰ ਮੋਟਰ ਲਵਾਉਣੀ ਪੈਂਦੀ ਆ, ਕਨੈਕਸ਼ਨ ਕਰਕੇ ਕਿੰਨੇ ਮਹਿੰਗੇ ਉਹਨਾਂ ਨੂੰ ਬਿੱਲ ਭਰਨੇ ਪੈਂਦੇ ਆ, ਠੀਕ ਹੈ ਜੀ। ਸਾਰਾ ਕੁਝ ਕਰਕੇ, ਫਸਲਾਂ ਇਕੱਠੀਆਂ ਕਰਕੇ, ਫਿਰ ਸਾਲ ਡੇਢ ਸਾਲ ਦੀ ਮਿਹਨਤ ਤੋਂ ਬਾਅਦ ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ, ਰੇਟ ਕੀ ਮਿਲਦਾ? 2.5 ਰੁਪਈਏ, 3 ਰੁਪਏ ਕਿਲੋ ਮਗਰ। ਦੱਸੋ ਜੀ, ਆ ਗੰਨੇ ਦਾ ਇਹਨੇ ਇੱਕ ਹੋਰ ਮਜ਼ਾਕ ਕੀਤਾ, ਕਹਿੰਦੇ 30 ਰੁਪਏ ਵਧਾਇਆ ਕੁਇੰਟਲ ਮਗਰ। 30 ਰੁਪਏ ਕੋਈ ਰੇਟ ਹੁੰਦਾ ਵਾ? ਇਹ 30 ਰੁਪਏ ਦਾ ਕੀ ਮਿਲਦਾ ਕੁਇੰਟਲ ਮਗਰ? 30 ਰੁਪਏ ਕੀ ਹੁੰਦੇ ਜੀ? ਇਹ ਮੋਲਾਂ ਵਿੱਚ ਜਾਂਦੇ ਨੇ, ਇਹ 5-500 ਰੁਪਏ ਦੇ ਬਰਗਰ ਪੀਜ਼ਾ ਖਾਂਦੇ ਨੇ ਆਪਦੇ ਰੇਟ ਅਨੁਸਾਰ। ਸਾਡੇ ਕਿਸਾਨ ਕਿਉਂ ਨਹੀਂ ਆਪਣਾ ਰੇਟ ਰੱਖ ਸਕਦੇ ਆ? ਮੈਂ ਕਹਿੰਦਾ, ਮੈਂ ਸਾਰੇ ਯੂਥ ਨੂੰ ਮੈਂ ਬੇਨਤੀ ਕਰਦਾ, ਈਵਨ ਕਿ ਇੱਕ ਗੱਲ ਹੋਰ ਕਵਾਂਗਾ ਸ਼ਹਿਰ ਵਾਸੀਆਂ ਨੂੰ, ਇਹ ਸ਼ਹਿਰ ਵਾਸੀਆਂ ਦੇ ਦਿਮਾਗ ਦੇ ਇੱਕੋ ਗੱਲ ਹੈ ਕਿ ਸਾਡੇ ਪਿੰਡ ਦੇ ਕਿਸਾਨ ਆਪਦੇ ਵਾਸਤੇ ਬੈਠੇ ਨੇ, ਇਹ ਆਪਦੇ ਵਾਸਤੇ ਨਹੀਂ ਬੈਠੇ। ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ, ਜੇ ਐਮਐਸਪੀ ਲਾਗੂ ਹੋ ਜਾਏਗੀ ਤੇ ਕਿਸਾਨਾਂ ਦੀ ਹਰ ਇੱਕ ਚੀਜ਼, ਯਾਨੀ ਕਿ ਫਲ ਤੇ ਸਬਜ਼ੀ, ਅਨਾਜ, ਸਾਰੀ ਚੀਜ਼ ਕੰਟਰੋਲ ਦੇ ਵਿੱਚ ਆ ਜੀ। ਅੱਜ ਐਪਲ ਦਾ ਰੇਟ ਕੀ ਆ ਮੈਡਮ? ਸੇਬ ਦਾ ਰੇਟ ਕੀ ਆ? ਸੌ 200 250 ਰੁਪਏ ਕਿਲੋ ਆ। ਦੱਸੋ ਕਿਹੜਾ ਗਰੀਬ ਬੰਦਾ ਖਾ ਸਕਦਾ ਵਾ? ਦੱਸੋ, ਸਰਕਾਰਾਂ ਨੂੰ ਮੈਂ ਪੁੱਛਣਾ ਚਾਹੁੰਦਾ, ਕਿਹਦੇ ਘਰ 'ਚ ਜਿਹੜਾ ਬੰਦਾ 500 ਰੁਪਏ ਦਿਹਾੜੀ ਦੇ ਕੰਮ ਕਰ ਰਿਹਾ, ਉਹ ਸਿਉਂ ਕਿੱਥੋਂ ਲੈ ਜਾਊਗਾ? ਆਪਾਂ ਸਾਰੇ ਇੱਥੇ ਖੜੇ ਆ, ਦੱਸੋ ਜੀ, ਸੇਬ ਕੋਈ ਖਾ ਸਕਦਾ ਜੀ?
ਅਸੀਂ ਤਾਂ ਦੇਖਦੇ ਦੇਖਦੇ ਆ ਵੀ ਸੇਬ ਪਿਆ ਏ, ਖਾ ਸਕਦੇ, ਦੇਖ ਰਹੇ ਆ, ਦੇਖਣ ਵਾਸਤੇ ਪਿਆ ਸੇਬ।
ਠੀਕ ਹੈ ਨਾ, ਸੇਬ ਆ, ਸੰਤਰੇ ਆ, ਠੀਕ ਹੈ ਜੀ, ਠੀਕ ਹੈ।
ਹਾਂ, ਨੰਬਰ ਲੱਗਿਆ ਵੀ 11 12 12 ਲੱਗਿਆ, ਉਹ ਦੇਖ ਸਕਦੇ ਬਸ ਖਾ ਸਕਦੇ।
ਹਾਂ, ਉਹ ਦੇਖੋ, ਜੇ ਐਮਐਸਪੀ ਲੱਗ ਜਾਏਗਾ ਨਾ, ਉਹੀ ਸਿਉਂ ਜਿਹੜਾ 200 250 ਰੁਪਏ ਕਿਲੋ ਵਿਕ ਰਿਹਾ, ਕਿਸਾਨ ਸਾਡੇ ਭਰਾ ਸਾਡੇ ਘਰ ਤੱਕ 50 60 ਰੁਪਏ ਜਾਂ ਜੋ ਵੀ ਇੱਕ ਰੇਟ ਹੋਊਗਾ, ਕਹਿੰਦੇ ਰੇਟ ਹੋਵੇ ਨਾ, ਚਾਹੇ ਜੋ ਮਰਜ਼ੀ ਰੇਟ ਹੋਵੇ। ਇਸ ਕਰਕੇ ਮੈਂ ਖੱਟੜ ਨੂੰ ਕਹਿਣਾ ਵੀ ਤੁਸੀਂ ਜਿਹੜੇ ਆ ਕਰਤੂਤ ਕਰਦੇ ਪਏ ਹੋ, ਗੰਦੀ ਕਰਤੂਤ, ਉਹਦੇ ਖਿਲਾਫ ਕਿਸਾਨ ਮੋਰਚੇ ਦੇ ਯੁਵਕ ਕਦੇ ਪਿੱਛੇ ਨਹੀਂ ਹਟ ਸਕਦੇ, ਨਾ ਨੌਜਵਾਨ ਪਿੱਛੇ ਹਟਣਗੇ, ਨਾ ਕਦੇ ਬਜ਼ੁਰਗ ਪਿੱਛੇ ਹਟਣਗੇ। ਵੀਰ ਦੀ ਗੱਲ ਬਿਲਕੁਲ ਸਹੀ ਹੈ। ਇੱਥੇ ਜਿੰਨੇ ਵੀ ਕਿਸਾਨ ਸਾਡੇ ਭਾਈਚਾਰੇ ਖੜੇ ਨੇ, ਬਿਲਕੁਲ ਸਹੀ ਨੇ। ਇਹ ਆਪਣੇ ਹੱਕਾਂ ਵਾਸਤੇ ਇੱਥੇ ਰੋਡ ਬਲੌਕ ਕਰਕੇ ਨਹੀਂ ਬੈਠੇ। ਆਪਾਂ ਇਹ ਕਹਿ ਸਕਦੇ ਆ, ਅਸੀਂ ਉੱਥੇ ਜਾਣਾ ਚਾਹੁੰਦੇ ਆ, ਇਹ ਗੇਟ ਬੰਦ ਕਰਕੇ ਸਾਨੂੰ ਰੋਡ ਤੇ ਬਿਠਾਇਆ, ਸਾਨੂੰ ਇਹ ਮਜਬੂਰ ਕਰ ਰਹੇ ਨੇ। ਦੇਖੋ, ਮੈਂ ਫਿਰ ਕਹਿੰਦਾ, ਤੁਸੀਂ ਕਿਸਾਨਾਂ ਨੂੰ ਜ਼ਿਆਦਾ ਚੈਲੰਜ ਨਾ ਕਰੋ। ਜੇ ਆਪਦੀ ਆਈ ਤੇ ਆ ਜਾਣ, ਜੇ ਇਹ ਕਿਲੇ ਦੇ ਉੱਪਰ ਝੰਡਾ ਲਾ ਸਕਦੇ ਨੇ, ਸ਼ਾਇਦ ਇਹਨਾਂ ਨੂੰ ਭੁੱਲ ਗਿਆ 2 ਸਾਲ ਪਹਿਲਾਂ ਕਿਲੇ ਦੇ ਉੱਪਰ ਝੰਡਾ ਲਾਇਆ ਗਿਆ ਸੀ, ਉਹ ਕੰਮ ਫਿਰ ਹੋ ਸਕਦਾ। ਤੁਸੀਂ ਕੰਟਰੋਲ 'ਚ ਆ ਜਾਓ, ਸਾਨੂੰ ਰਾਸਤਾ ਦਿਓ ਤਾਂ ਕਿ ਅਸੀਂ ਸ਼ਾਂਤਮਈ ਢੰਗ ਨਾਲ ਉੱਥੇ ਜਾਈਏ, ਆਪਦੀ ਗੱਲ ਸਰਕਾਰ ਤੱਕ ਪਹੁੰਚਾਈਏ, ਅਸੀਂ ਰੋਸ ਪ੍ਰਦਰਸ਼ਨ ਕਰ ਸਕੀਏ, ਆਪਣੇ ਹੱਕਾਂ ਲਈ ਅਸੀਂ ਮੰਨ ਸਕੀਏ, ਕਿਉਂਕਿ ਕਾਨੂੰਨ ਰੱਦ ਕਰਾਉਣਾ ਸਾਡਾ ਹੱਕ ਹੈ, ਮੰਗ ਰੱਖਣੀ ਆਪਣਾ ਹੱਕ ਹੈ, ਐਮਐਸਪੀ ਲੈਣਾ ਸਾਡਾ ਹੱਕ ਹੈ। ਅਸੀਂ ਆਪਣੇ ਚੀਜ਼ਾਂ ਵਾਸਤੇ ਆਵਾਜ਼ ਚੱਕ ਰਹੇ ਹਾਂ ਕਿ ਇਹ 'ਚ ਕਿਸੇ ਦਾ ਨੁਕਸਾਨ ਨਹੀਂ ਹੈ, ਠੀਕ ਹੈ। ਮੈਂ ਹਰੇਕ ਨੂੰ ਕਹਿੰਦਾ, ਤੁਸੀਂ ਵੱਧ ਚੜ੍ਹ ਕੇ ਇੱਥੇ ਆਓ, ਕਿਸਾਨ ਭਾਈਚਾਰੇ ਨੂੰ ਸਾਨੂੰ ਸਹਿਯੋਗ ਕਰੋ। ਇਹ ਜਿੱਤ ਸਾਡੀ ਇਕੱਲੇ ਜਿੱਤ ਨਹੀਂ ਹੋਊਗੀ, ਇਹ ਪੂਰੇ ਹਿੰਦੁਸਤਾਨ ਦੀ ਜਿੱਤ ਹੋਊਗੀ। ਆਪਾਂ ਇਹ ਸੰਯੁਕਤ ਕਿਸਾਨ ਮੋਰਚੇ ਦੇ ਅੰਡਰ ਆ ਕੇ ਆਪਾਂ ਇੱਕ ਨਾਰਾ ਲਾਉਂਦੇ ਹਾਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਵੀਰ ਜੀ ਇਹ ਸੁਣਿਓ, ਆ ਖਬਰ ਕੱਟ ਰਾ ਦਿਓ, ਖਬਰ ਆਹੀ ਆ।
ਹਾਂਜੀ, ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਸਾਡੇ ਕਿਸਾਨਾਂ ਦੀ ਏਕਤਾ, ਤੇ ਮੈਂ ਤੁਹਾਨੂੰ ਇਹ ਵੀ ਦਿਖਾਉਣਾ ਚਾਹੁੰਦੀ ਹਾਂ ਕਿ ਕਿਸ ਤਰ੍ਹਾਂ ਸਾਡਾ ਅੰਨਦਾਤਾ ਅੱਜ ਇੰਨੀ ਮੁਸੀਬਤਾਂ ਦਾ ਸਾਹਮਣਾ ਕਰ ਰਿਹਾ ਹੈ, ਕਿਸ ਤਰ੍ਹਾਂ ਉਹਨੂੰ ਆਪਣੇ ਹੀ ਹੱਕਾਂ ਲਈ ਸੜਕਾਂ ਤੇ ਬਹਿਣਾ ਪੈ ਰਿਹਾ ਹੈ। ਮੈਂ ਆਪਣੇ ਕੈਮਰਾਮੈਨ ਨੂੰ ਦਰਖਾਸਤ ਕਰਾਂਗੀ ਵੀ ਤੁਸੀਂ ਹਾਂਜੀ, ਜਿਵੇਂ ਕਿ ਤੁਸੀਂ ਦੇਖਿਆ ਵੀ ਕਿਸਾਨਾਂ ਦਾ ਕਿਸ ਤਰ੍ਹਾਂ ਹਾਲ ਹੋਇਆ ਪਿਆ।